ਤੋਰ ਦੋ ਜੀ। ਲਓ ਜੀ, ਲਓ ਭਰਾ, ਪਹਿਲਾ ਸੂਆ, ਭਲਾਂ ਬੰਨੀਆਂ ਵੀ, ਠੀਕ ਹੈ ਨਾ? ਕਿੰਨੇ ਕੁ ਦਿਨ ਨੂੰ ਲੋਕ ਵੀ ਹਾਲੇ ਤੁਹਾਡੇ ਹਿਸਾਬ ਨਾਲ?
ਬਸ ਦਿਨ ਪੂਰੇ ਹੀ ਆ, ਦੋ ਚਾਰ ਦਿਨ।
ਅੱਜ ਭਲਕ ਸੂ ਵੀ ਪੈ ਦੀ ਆ।
ਹਾਂ, ਦਿਨ ਪੂਰੇ ਆ।
ਠੀਕ ਠੀਕ ਆ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ।
ਬੱਸੀ ਤਿਆਰ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਜਗਜੀਤਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਜਰਸੀ ਗਾਂ ਬਕਾਊ ਆ ਜੀ ਇੱਕ, ਇੱਕ ਹੈਗੀ ਆ ਮੱਝ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਸੱਤ ਪੰਜ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਬਾਈ ਜੀ ਆਪਣਾ?
ਨਾਂ ਜੀ ਬਾਰਾਂ, ਪਿੰਡ ਜਗਜੀਤਪੁਰਾ ਜੀ, ਜ਼ਿਲ੍ਹਾ ਬਰਨਾਲਾ ਜੀ।
ਪਿੰਡ, ਜ਼ਿਲ੍ਹਾ? ਠੀਕ ਆ। ਬੈੜ ਦੀ ਜਾਣਕਾਰੀ ਦਿਓ ਜੀ, ਕਿਵੇਂ ਸੂਏ ਸੂਣਾ ਜੀ ਉਹਨੇ?
ਬੈੜ ਨੇ ਜੀ ਪਹਿਲੇ ਸੂਏ ਸੂਣਾ, ਦੰਦ ਇਹਨੇ ਹੁਣ ਸਿੱਟੇ ਆ, ਖੀਰੀ ਸੀ ਦੰਦਾਂ ਦੀ ਤੇ ਸੀਲ ਠੰਡੀ ਬਹੁਤ।
ਠੀਕ ਆ, ਹਾਂਜੀ, ਠੀਕ ਆ। ਸੀ ਠੰਡੀ ਬਹੁਤ ਆ।
ਹੂੰ
ਲੋ ਜੀ, ਲੇਵਾ ਵੀ ਕਰਮਾਂ ਵਾਲੀ ਦਾ ਬਹੁਤ ਆ, ਦੇਖ ਸਕਦੇ ਕਿਆ ਬਾਤ ਆ। ਤੋਰ ਦੋ ਭਰਾ, ਲੰਮਾ ਤੋਰ ਦੋ, ਇਧਰ ਨੂੰ ਤੋਰ ਲਓ। ਲਓ ਜੀ, ਲੇਵੇ ਦਾ ਅੰਦਾਜ਼ਾ ਲਾ ਸਕਦੇ ਹੋ ਭਰਾ, ਪਹਿਲਾ ਸੂਆ ਤੇ ਕੱਦ ਬੈੱਡ ਸੁੱਖ ਨਾਲ ਸੋਹਣਾ ਤੇ ਕੋਈ ਜ਼ੂਮ ਨਹੀਂ, ਸੈਂਪਲ ਵੀਡੀਓ ਆ। ਤੋਰ ਦੋ ਜੀ। ਲਓ ਜੀ, ਲਓ ਭਰਾ, ਪਹਿਲਾ ਸੂਆ, ਭਲਾਂ ਬੰਨੀਆਂ ਵੀ, ਠੀਕ ਹੈ ਨਾ? ਕਿੰਨੇ ਕੁ ਦਿਨ ਨੂੰ ਲੋਕ ਵੀ ਹਾਲੇ ਤੁਹਾਡੇ ਹਿਸਾਬ ਨਾਲ?
ਬਸ ਦਿਨ ਪੂਰੇ ਹੀ ਆ, ਦੋ ਚਾਰ ਦਿਨ।
ਅੱਜ ਭਲਕ ਸੂ ਵੀ ਪੈ ਦੀ ਆ।
ਹਾਂ, ਦਿਨ ਪੂਰੇ ਆ।
ਠੀਕ ਠੀਕ ਆ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ।
ਬੱਸੀ ਤਿਆਰ।
ਜੇ ਕੋਈ ਬੱਸੀਆਂ ਦਾ ਸ਼ੌਕੀਨ ਆ ਜਰਸੀ ਦਾ ਤਾਂ ਲੇਵੇ ਦਾ ਅੰਦਾਜ਼ਾ ਤੁਸੀਂ ਖੁਦ ਲਾ ਸਕਦੇ ਹੋ ਭਰਾ।
ਨਹੀਂ ਪਿਓਰ ਆ, ਕੋਈ ਕ੍ਰੋਸ ਨਹੀਂ, ਕੁਛ ਨਹੀਂ।
ਠੀਕ ਆ, ਜਮਾ ਪਿਓਰ ਆ। ਬੰਨ ਦੋ ਜੀ, ਬੰਨ ਦੋ। ਲਓ ਜੀ, ਸਾਈਡਾਂ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਜੀ, ਠੀਕ ਆ। ਲਓ ਜੀ, ਇਧਰਲੀ ਸਾਈਡ ਚੈੱਕ ਕਰ ਸਕਦੇ ਹੋ। ਰੇਟ ਬਾਈ ਜੀ ਦਾ
ਰੇਟ ਮੌਕੇ ਤੇ ਹੀ ਕਰਾਂਗੇ ਬਾਈ।
ਮੌਕੇ ਤੇ ਕਰੇਗਾ, ਫੋਨ ਤੇ ਕਰੂ ਬਾਈ ਕਹਿੰਦਾ ਰੇਟ।
ਹੂੰ
ਤੇ ਕੱਲ ਬਾਈ ਮੱਝ ਨੂੰ ਕਿੰਨਾ ਕੁ ਟਾਈਮ ਲੱਗ ਗਿਆ ਵਿਕਣ ਨੂੰ?
ਮੱਝ ਵਿਕ ਗਈ ਸੀ ਬਈ ਚਾਰ ਵਜੇ, ਦੋ ਘੰਟੇ।
ਚਾਰ ਵਜੇ। ਕਿਵੇਂ ਫੋਨ ਤੇ?
ਫੋਨ ਮੈਨੂੰ ਲੱਗਦਾ ਸੱਤ ਅੱਠ ਹੀ ਸੀ।
ਬਸ ਸੱਤ ਮਿੰਟ ਵਿੱਚ ਪੈ ਗਈ।
ਹਾਂ,
ਠੀਕ ਆ, ਠੀਕ ਆ ਜੀ। ਹਾਂਜੀ ਵੀ ਹੁਣ ਮੱਝ ਦੀ ਜਾਣਕਾਰੀ ਦਿਓ ਜੀ।
ਮੱਝ ਦੇ ਜੀ ਦਿਨ ਪੂਰੇ ਆ, ਤੇ ਦੋ ਦਿਨ ਲੈ ਜੇ, ਤਿੰਨ ਲੈ ਜੇ ਬਸ।
ਹਾਂਜੀ, ਠੀਕ ਆ।
ਤੇ ਬਾਰਾਂ ਲੀਟਰ ਦੁੱਧ ਇਹਨੇ ਜਮਾਇਣ ਤੇ ਪੰਜਵਾਂ ਸੂਆ।
ਪੰਜਵਾਂ ਸੂਆ,
ਹਾਂ, ਦੰਦ ਦੁੰਦ ਜਮਾਇਣ ਓਕੇ ਆ, ਕੋਈ ਐ ਨਹੀਂ ਹੈਗਾ ਕੋਈ ਇਹੋ ਜਿਹੀ ਗੱਲ ਜਮਾਇਣ ਵਾਲਾ ਕਹਿੰਦਾ।
ਠੀਕ ਆ, ਠੀਕ ਆ। ਦਿਨ ਦੇ ਪੂਰੇ ਆ ਭਰਾ, ਹਾਲੇ ਲੇਵਾ ਥੋੜਾ ਥੋੜਾ ਲਾਉਣ ਲੱਗੀ, ਪੰਜ ਚਾਰ ਦਿਨ ਉੱਤੋਂ ਹੀ ਲੈ ਜੂ, ਠੀਕ ਆ ਜੀ।
ਹਾਂ ਹੂੰ
ਤੇ ਬਾਈ ਕਹਿੰਦਾ ਪਿਛਲੇ ਸੂਏ ਦੁੱਧ ਵਧੀਆ ਸੀ। ਤੋਰ ਦੋ ਭਰਾ ਇਹਨੂੰ ਵੀ। ਲਓ ਜੀ, ਇਹਦਾ ਰੇਟ ਭਰਾ ਮੌਕੇ ਦੀ ਰੇਟ ਇਹਦਾ ਫਿਰ, ਠੀਕ ਹੈ ਨਾ।
ਮੌਕੇ ਤੇ ਹੀ ਕਰ ਦਾਂਗੇ।
ਜਿਸ ਕਿਸੇ ਵੀਰ ਨੂੰ ਜ਼ਰੂਰਤ ਆ ਤਾਂ ਬਾਈ ਤੋਂ ਲਿਜਾ ਸਕਦੇ ਭਰਾ, ਠੀਕ ਹੈ ਨਾ? ਕਿਉਂਕਿ ਬਾਈ ਰੇਟ ਤਾਂ ਮੌਕੇ ਤੇ ਕਰਦਾ ਕਈ ਵਾਰ ਵਪਾਰੀ ਵੀਰ ਲੈ ਜਾਂਦੇ ਆ। ਕੱਲ ਬਾਈ ਵਪਾਰੀ ਲੈ ਗਿਆ,
ਹਾਂ ਜੀ, ਵਪਾਰੀ ਲੈ ਗਏ ਫਿਰ।
ਠੀਕ ਆ। ਕਈ ਵਾਰ ਵਪਾਰੀ ਲੈ ਜਾਂਦਾ, ਫਿਰ ਬਾਈ ਕਹਿੰਦਾ ਪੜਦਾ ਚੱਕਿਆ ਜਾਂਦਾ, ਵਪਾਰੀ ਫਿਰ ਇਤਰਾਜ਼ ਕਰਦੇ ਆ।
ਹੂੰ
ਚਲੋ ਜੀ, ਲਓ ਜੀ, ਤੋਰ ਦੋ, ਤੋਰ ਦੋ। ਲਓ ਜੀ, ਚੈੱਕ ਕਰ ਸਕਦੇ ਭਰਾ, ਤੋਰਾ ਤਾਰਾ ਕਰਮਾਂ ਵਾਲਾ, ਚੰਗੀ ਪਲੀ ਪਲੋਸੀ ਆ, ਕੱਦ ਬੈਡ ਸੋਹਣਾ। ਲਓ ਜੀ, ਲਓ ਜੀ, ਥਣ ਫਿਰ ਚੈੱਕ ਕਰੋ, ਚਾਰੇ ਥਣ। ਲਓ ਜੀ, ਮੋੜ ਲਓ ਜੀ, ਲਿਆਓ ਅੰਦਰ, ਲਿਆਓ ਲਿਆਓ। ਲਓ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਠੀਕ ਹੈ ਜੀ। ਬਾਈ ਦਾ ਨੰਬਰ ਟਾਈਟਲ 'ਚ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.